ਵਰਗੀ ਦਿੱਖ, ਸੋਹਣਾ ਸੁਨੱਖਾ ਗੱਭਰੂ, ਚੜ੍ਹਦੀ ਵਰੇਸ ਦਾ ਨੌਜਵਾਨ। ਆ ਪੈਂਦੀ ਹੋਈ ਰੇਡ, ਗੱਲ ਮੁਸ਼ਕਲ, ਲੱਗਾ ਹੋਇਆ ਜ਼ੋਰ। ਕਬੱਡੀ, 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 ਕਬੱਡੀ। ਇਹਨੂੰ ਨਫੀਸ ਗੁੱਜਰ ਆਖਦੇ ਆ ਕਿ ਆਹ ਲੈ ਦੇਖ ਪੈ ਗਿਆ ਪੇਚਾ। ਲਓ ਬੱਲੇ ਬੱਲੇ ਹੋਈ ਪਈ ਆ, ਦੁਨੀਆ ਆਨੰਦ ਮਾਣਦੀ ਹੋਈ। ਨਫੀਸ ਗੁੱਜਰ ਤੇ ਕਰਮਜੀਤ ਘਣਗਸ, ਬੱਲੇ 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 ਬੱਲੇ। ਕਿਆ ਬਾਤ ਹੈ।
ਨੰਬਰ
ਸਾਧਾਰੀ ਗੱਭਰੂ, ਆਓ ਪਈ ਹੋਈ ਚਾਰਾਂ ਦੇ ਉੱਪਰ ਰੇਡ। ਹੁਣ ਕੌਣ ਬੱਲੇ ਬੱਲੇ ਕਰਾਵੇਗਾ? ਦੁਨੀਆ ਆਨੰਦ ਮਾਣਦੀ ਹੋਈ। ਆਹ ਮੈਚ ਕਹਿੰਦੇ ਬੜਾ ਫਸਵਾਂ ਹੈ, ਦੁਨੀਆ ਨੂੰ ਬੜੀ ਕਿਉਰਿਓਸਿਟੀ ਹੈ, ਚੜ੍ਹਦਾ ਵੀ ਤੱਕਦਾ, ਲਹਿੰਦਾ ਵੀ ਤੱਕਦਾ। ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ, ਹਰਜੋ ਪਾਸੇ, ਹਰਜੋ ਪਾਸੇ, ਟੱਕਰ ਸਿਰੇ ਦੀ, ਅਲੀ ਜ਼ਫਰ ਕੰਬੋਹ। ਵਾਹ ਓਏ ਸੋਹਣਿਆ, ਪ੍ਰਿੰਸ ਆਫ ਕਬੱਡੀ, ਚਾਰ ਚੁਫੇਰਾ ਗੂੰਜ ਉੱਠਿਆ। ਅਗਲੀ ਰੇਡ ਮਨਜੀਤ ਸਿੰਘ ਲੱਡਾ ਬੱਲਪੁਰੀਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦਾ ਕਪਤਾਨ। ਆਓ ਪਾਉਂਦਾ ਹੋਇਆ ਰੇਡ ਸਰਦਾਰ ਮੁਖਤਿਆਰ ਸਿੰਘ ਦਾ ਸੁਪੁੱਤਰ, ਮਾਤਾ ਹਰਦੀਪ ਕੌਰ ਦੀ ਅੱਖਾਂ ਦਾ ਤਾਰਾ ਰਾਣਾ ਅਲੀ ਸ਼ਾਨ ਤੇ ਜਰਮਨਜੀਤ ਸਿੰਘ ਲੱਡਾ ਬੱਲਪੁਰੀਆ, ਦੋ ਬੱਬਰ ਸ਼ੇਰਾਂ ਦੇ ਦਰਮਿਆਨ, ਅੰਧਿਆਂ ਦੇ ਲਾਗੇ ਲੱਗਦਾ ਹੋਇਆ ਜ਼ੋਰ। ਕਬੱਡੀ, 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 ਕਬੱਡੀ। ਕਿ ਰੇਡਾਂ ਭਾਵੇਂ ਲੱਖ ਪੈਂਦੀ ਹੈ, ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਰੇਡਾਂ ਭਾਵੇਂ ਲੱਖ ਆ। ਇਹਦਾ ਸਲਾਣਾ ਪਿੰਡ ਖੰਨੇ ਦੇ ਲਾਗੇ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਚੜ੍ਹਦਾ ਪੰਜਾਬ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਧਰ ਰਾਜਪੂਤ ਆ, ਦੋ ਬੱਬਰ ਸ਼ੇਰਾਂ ਦੇ ਦਰਮਿਆਨ ਲੱਗਾ ਹੋਇਆ ਜ਼ੋਰ ਹਰਜੀ ਪਾਸੇ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਪੂਤਰਾ ਸਾਧ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਵੱਲ ਹੁੰਦਾ ਠਿੱਬੀ ਲਾ ਕੇ ਡੇਗਣ ਦਾ। ਰਾਜੇ ਖੇਲੇ ਯਾਰ ਪੰਜਾਬੀ, ਆ ਜਿਗਰਾ ਰੱਖਦੇ ਕੌਡੀ ਖੇਡਣ ਦਾ।
ਹਾਏ ਹਾਏ ਹਾਏ, ਲੱਗਾ ਜੱਫਾ ਤੇ ਪੇੜ।
ਬੜਾ ਤੇਜ਼, ਬੜਾ ਸਪੀਡੀ, ਜਾਨਦਾਰ ਖਿਡਾਰੀ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ ਹੈ। ਸ਼ਿਕਾਰ ਮਾਸ਼ੀਆਂ ਵਾਲਾ ਆਹ ਮੁੰਡਾ ਗੁਰਦਾਸਪੁਰੀਆ ਟੁੱਟ ਕੇ ਮੂਹਰੇ ਹੋ ਗਿਆ। ਲਓ ਦੋ ਖਿਡਾਰੀਆਂ ਦੇ ਦਰਮਿਆਨ, ਲਓ ਸੱਜੇ ਖੱਬੇ, ਲੈਫਟ ਰਾਈਟ, ਦਾਏਂ ਬਾਏਂ, ਆਹ ਵੱਜਦੇ ਹਿੱਕਾਂ ਦੇ ਵਿੱਚ ਧੱਕੇ, ਆਹ ਮੁੰਡਾ ਮਾਰਦਾ ਛਾਲਾਂ।
ਲਓ ਜੀ ਨੰਬਰ।
ਮਿਹਨਤ ਕੀਤੀ ਹੋਈ ਹੈ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤੇ ਫਿਰ ਕੱਲ੍ਹ ਨਾ ਬਣੇ, ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ। ਦਾਅ ਪੇਚ ਸਿੱਖਣੇ ਪੈਂਦੇ ਆ, ਮਿਹਨਤਾਂ ਕਰਨੀਆਂ ਪੈਂਦੀਆਂ, ਫਿਰ ਜਾ ਕੇ ਦੁਨੀਆ 'ਚ ਨਾਂ ਹੁੰਦਾ ਹੈ, ਜਿਨ੍ਹਾਂ ਦਾ ਨਾਂ।
ਚੱਲ ਪਈ ਲੱਦਿਆ ਵੀਰਾ, ਪਾ ਦੇ ਹੈ ਕਬੱਡੀ। ਅੱਗੇ ਉਬੈਦੁੱਲਾ ਰਾਜਪੂਤ, ਸ਼ਾਹੀਨ ਆਫ ਪਾਕਿਸਤਾਨ ਰਾਣਾ ਅਲੀ ਸ਼ਾਨ। ਆ ਲੱਗਣਾ ਪਤਾ, ਵਾਸਤਾ ਕਹਿੰਦਾ ਮੇਰਾ ਵੀ ਵਾਪਡਾ ਦੇ ਨਾਲ। ਲੱਦਾ ਬੱਲਪੁਰੀਆ ਤੇ ਸ਼ਾਹੀਨ ਕਬੱਡੀ ਦਾ, ਪਰ ਨੰਬਰ ਬੱਲਪੁਰੀਏ ਦਾ, ਨੰਬਰ ਬੱਲਪੁਰੀਏ ਦਾ, ਨੰਬਰ ਬੱਲਪੁਰੀਏ ਦਾ। ਕਬੱਡੀ ਪਾਏਗਾ।
ਆ ਗਿਆ ਆ ਢਿੱਲੋਂ ਪਰਿਵਾਰ ਦਾ ਗੱਭਰੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਕਿ ਨਾਲ ਮਾਸ ਤੇ ਗੁੰਦੀਆਂ ਹਿੱਕਾਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ, ਭਿੜਦੇ ਵਾਂਗਰ ਸਾਨ੍ਹਾਂ, ਲਓ ਸਾਨ੍ਹਾਂ ਦੀ ਤਰ੍ਹਾਂ ਭੇੜ। ਇੱਕ ਪਾਸੇ ਜਗਰਾਜ ਸਿੰਘ ਰਾਜਾ ਪੱਧਰੀ ਦਾ ਤੇ ਦੂਸਰੇ ਪਾਸੇ ਆ ਬਲਾਲ ਮੋਹਸਨ ਢਿੱਲੋਂ। ਅੜ ਗਿਆ ਪੇਚਾ, ਲੱਗਦਾ ਜ਼ੋਰ। ਆ ਵਾਹ ਓਏ ਗੱਭਰੂ ਹੈ, ਸਿਆਣੇ ਕਹਿੰਦੇ ਜ਼ੋਰ ਕਬੱਡੀ ਪਾ ਰਿਹਾ। ਹੁਣ ਚਾਰਾਂ ਦੇ ਵਿੱਚੋਂ ਕੌਣ? ਸਰਦਾਰ ਮੁਖਤਿਆਰ ਸਿੰਘ ਦਾ ਪੁੱਤਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲਓ ਦੋ ਬੱਬਰ ਸ਼ੇਰਾਂ ਦੇ ਦਰਮਿਆਨ, ਇਹਨੂੰ ਰਾਜਪੂਤ ਆਖਦੇ ਆ, ਇਹ ਵੀ ਮੰਨਿਆ ਪਰਮੰਨਿਆ ਸਟਾਰ ਹੈ, ਇਹਦੀ ਵੀ ਦੁਨੀਆ ਦੀਵਾਨੀ ਹੈ, ਪਰ ਦੋ ਗੱਭਰੂਆਂ ਦੇ ਦਰਮਿਆਨ ਕਬੱਡੀ, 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 ਇੱਥੇ ਰੱਖ, ਟੱਕਰ ਸਿਰੇ ਦੀ ਆ, ਚਾਰ ਚੁਫੇਰੇ ਪੈਂਦਾ ਭੰਗੜਾ। ਏ ਲਾਹੌਰ ਗੋਈ ਦਾ। ਆਹ ਸਾਹਮਣੇ ਕਹਿੰਦੇ ਗੁਰਬਾਜ ਸਲਾਣਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ, ਕਾਂਟੇ ਦਾ ਟੱਕਰ। ਆਹ ਹੰਦਿਆਂ ਦੇ ਲਾਗੇ ਆ ਕਬੱਡੀ, ਕਬੱਡੀ, ਕਬੱਡੀ। ਗੁਰਬਾਜ਼ ਸਲਾਣੇ ਵਾਲਾ ਤਗੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਬਹੁਤ ਖੁਰਾਕਾਂ ਖਾਣੀਆਂ ਪੈਂਦੀਆਂ, ਉਸਤਾਦਾਂ ਤੋਂ ਗੁਰ ਸਿੱਖਣੇ ਪੈਂਦੇ ਆ, ਫਿਰ ਗੱਲਾਂ ਦੁਨੀਆ ਚੱਲਦੀਆਂ। ਆਹ ਟੱਕਰ ਦੀਆਂ ਵੀ ਗੱਲਾਂ ਹੋਣੀਆਂ। ਰਾਣਾ ਤੇ ਜਰਮਨਜੀਤ ਲੱਡਾ, ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ। ਕਬੱਡੀ, ਕਬੱਡੀ, ਕਬੱਡੀ। ਇੱਥੇ ਰੱਖ, ਇੱਥੇ ਰੱਖ। ਆ ਬੱਲੇ, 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 ਬੱਲੇ। ਵਾਹ ਵੇ ਲੱਡਿਆ।
ਪਰ ਸੁਖਰਾਜ ਵੀਰੇ, ਅੱਜ ਤੇ ਧੰਨ ਧੰਨ ਹੋ ਗਈ ਆ।
ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਝੇ। ਆਹ ਪਈ ਹੋਈ ਰੇਡ, ਮੁਕਾਬਲਾ ਸਖਤ ਲੱਗਾ ਹੋਇਆ, ਜ਼ੋਰ ਦੋ ਖਿਡਾਰੀਆਂ ਦੇ ਦਰਮਿਆਨ। ਇਹਨੂੰ ਨਫੀਸ ਗੁੱਜਰ ਆਖਦੇ ਆ। ਐਨ ਸਿਰੇ ਦੀ ਟੱਕਰ, ਵੱਜਦੀਆਂ ਤਾੜੀਆਂ। ਬੱਲੇ, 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 ਬੱਲੇ। ਵਾਹ ਵੇ ਗੱਭਰੂਆ, ਨਹੀਂ ਓ ਰੀਸਾਂ, ਨਹੀਂ ਓ ਰੀਸਾਂ, ਨਹੀਂ ਓ ਰੀਸਾਂ, ਨਹੀਂ ਓ ਰੀਸਾਂ।
ਵੱਡੇ ਵੱਡੇ ਟਾਨਸ ਡਿੱਗੇ।
ਲਾਭ ਦਾ ਭਾਲੂ ਜੱਟ ਦੀ ਪੈਂਦੀ ਰੇਡ ਸਾਹਮਣੇ, ਕਹਿੰਦੇ ਚਾਰ ਜਾਫੀ ਕਰਨਗੇ ਟਰਾਈ ਔਰ ਰਾਜੇ ਪਦਰੀ ਵਰਗੇ, ਪਰ ਉਹ ਮਾਰੀ ਛਾਲ ਲਾ ਕੇ ਜ਼ੋਰ ਪੱਟਾਂ ਨਾਲ ਅੱਖ ਨੀਚੇ।
ਕਹਿੰਦੇ ਗੁਰਬਾਜ ਨੇ ਕਬੱਡੀ ਪਾਈ ਹੈ, ਸਲਾਣਾ ਪਿੰਡ, ਪਰ ਜੱਦੀ ਪਿੰਡ ਮੁੰਡੇ ਦਾ ਘੁਟੀਂਡ ਖੰਨੇ ਦੇ ਲਾਗੇ। ਆਹ ਪਈ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਕੌਣ? ਰਾਜਪੂਤ ਅਬੇਦੁੱਲਾ। ਆਹ ਵੱਜਦੇ ਧੱਕੇ, ਉਖੜਦੇ ਪੈਰ, ਆਹ ਟੱਕਰ ਦੀਆਂ ਗੱਲਾਂ ਹੋਣੀਆਂ। ਆ ਬੱਲੇ, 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 ਬੱਲੇ। ਕਬੱਡੀ, ਕਬੱਡੀ, ਕਬੱਡੀ। ਗੁਰਬਾਜ ਸਲਾਣੇ ਵਾਲਾ।
ਆ ਜਦ ਲੋਹਾ ਕੱਟਦਾ ਲੋਹੇ ਨੂੰ। ਸ਼ਰ ਜੱਟ, ਦੁੱਲਾ ਪਾਕਿਸਤਾਨੀ, ਰਾਜਾ ਪਦਰੀ, ਕੁਲਦੀਪ, ਓਧਰ ਕਹਿੰਦੇ ਕਾਂਗੇ ਵਾਲਾ ਔਰ ਲੰਬੜ ਕਹਿੰਦੇ ਕਰਦਾ ਤਿਆਰੀਆਂ। ਵੇਖਾਂਗੇ ਕੌਣ ਗੱਭਰੂ ਟਰਾਈ ਕਰਦਾ ਕਿ باز کو نہیں دی جاتی تعلیم اڑان کی، وہ خود ہی جان لیتا ہے بلندی آسمان کی۔ ਅਮਰ ਬਰਸਾਰਪੁਰ ਵਾਲਾ ਕਹਿੰਦੇ ਕਰਦਾ ਟਰਾਈਆਂ, ਬੱਲੇ ਬੱਲੇ ਬੱਲੇ। ਉਹ ਕਹਿੰਦੇ ਜਾਫੀ ਇੰਜ ਦਾ ਚੀੜਾ ਲੱਗਾ।